ਦੋਸਤੋ, ਮੈਲਬਰਨ ਸ਼ਹਿਰ ਦੁਨੀਆ ਦਾ ਤੀਜੇ ਨੰਬਰ ਦਾ ਰਹਿਣ ਲਾਇਕ ਮੁਲਕ ਮੰਨਿਆ ਜਾਂਦਾ ਹੈ ਅਤੇ ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਲੋਕ, ਵੱਖੋ ਵੱਖ ਦੇਸ਼ਾਂ ਦੇ, ਧਰਮਾਂ ਦੇ ਲੋਕ ਮਿਲਣਗੇ ਅਤੇ ਇੱਥੇ ਬਹੁਤ ਸੋਹਣੇ ਸੋਹਣੇ ਪਾਰਕ ਬਣੇ ਨੇ ਅਤੇ ਗਾਰਡਨਸ ਵੀ ਬਣੇ ਹੋਏ ਨੇ ਕਿ ਜੋ ਕਿ ਤੁਸੀਂ ਆਪਣੀ ਫੈਮਿਲੀ ਨਾਲ ਆ ਕੇ ਇੰਜੋਏ ਕਰ ਸਕਦੇ ਹੋ। ਅਤੇ ਇੱਥੇ ਦੀ ਏਅਰ ਕੁਆਲਿਟੀ ਅਤੇ ਪਾਣੀ ਦੀ ਕੁਆਲਿਟੀ ਵੀ ਦੁਨੀਆ 'ਚ ਬੈਸਟ ਮੰਨੀ ਜਾਂਦੀ ਹੈ।
ਟਰੈਮ 'ਚ ਬੈਠੇ ਆ ਬਈ, ਹੁਣ ਥੋੜੀ ਦੂਰ ਜਾ ਰਹੇ ਹਾਂ ਟਰੈਮ ਤੋਂ। ਆਹ ਦੇਖ ਲਓ ਬਈ, ਆ ਬਈ ਕੁਝ ਚਿੱਟੇ ਪੰਛੀ ਜੇ। ਟਰੈਮ ਤੇ ਗੱਡੀਆਂ ਵੇਖ ਲਓ ਨਾਲ ਨਾਲ ਹੀ ਚੱਲ ਰਹੀਆਂ ਨੇ, ਕਿਆ ਬਾਤ ਹੈ। ਆਹ ਦੇਖ ਲਓ ਬਈ ਮੈਲਬਨ ਚੰਡੋਲ ਝੂਲਾ ਮੈਲਬਨ ਦਾ, ਇਹ ਛੋਟਾ ਹੀ ਹੈ, ਵੱਡੇ ਵਾਲਾ ਬੰਦ ਹੈ।
ਹੈਲੋ ਫਰੈਂਡਸ, welcome ਤੁਹਾਡਾ ਇੱਕ ਨਵੇਂ ਵਲੌਗ 'ਚ। ਤੇ ਅੱਜ ਅਸੀਂ ਆਏ ਸੀਗੇ ਸਿਟੀ ਤੇ ਅਸੀਂ ਕਿਹਾ ਤੁਹਾਨੂੰ ਸਿਟੀ ਟੂਰ ਕਰਾਉਂਦੇ ਹਾਂ ਅੱਜ। ਤੇ
ਹਾਂਜੀ, ਇਹ ਆਪਾਂ ਆਏ ਹਾਂ ਦੋਸਤੋ ਅੱਜ ਮੈਲਬਨ ਸਿਟੀ ਦੇ ਵਿੱਚ। ਆਸਟ੍ਰੇਲੀਆ ਦੀ ਬੜੀ ਬਿਊਟੀਫੁਲ ਸਿਟੀ ਹੈ ਤੇ ਇੱਥੇ ਦਾ ਅਸੀਂ ਸੋਚਦੇ ਸੀ ਕਿ ਤੁਹਾਨੂੰ ਵਲੌਗ ਬਣਾ ਕੇ ਇੱਕ ਦਿਖਾਉਂਦੇ ਹਾਂ ਸਿਟੀ ਦਾ ਕੀ ਨਜ਼ਾਰਾ ਹੈ ਤੇ ਸਿਟੀ 'ਚ ਕਿੱਦਾਂ ਰਹਿਣ ਸਹਿਣ ਹੈ ਲੋਕਾਂ ਦਾ, ਕਿੱਦਾਂ ਇੱਥੇ ਲਾਈਫ ਸਟਾਈਲ ਹੈ ਲੋਕਾਂ ਦਾ, ਟਰੈਮ ਸਰਵਿਸ, ਲੋਕਾਂ ਦੇ ਆਉਣਾ ਜਾਣਾ ਕਿੱਦਾਂ। ਤੇ ਆਜੋ ਫਿਰ ਦੋਸਤੋ ਸ਼ੁਰੂ ਕਰੀਏ।
ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਿਟੀ, ਆ ਜਾਓ।
ਆ ਜਾਓ ਫਿਰ। ਆਰਟ ਦੇਖੋ ਵੀ ਦੀਵਾਰਾਂ ਤੇ ਕਿੱਦਾਂ ਬਣਾਇਆ ਹੋਇਆ ਹੈ। ਇਹ ਹੈਗਾ ਬਈ ਕਰਾਊਨ ਕਸੀਨੋ ਇੱਥੇ ਦਾ। ਆਹ ਬਿਲਡਿੰਗ ਬਿਲਡਿੰਗ ਹੈ ਜਿਹੜੀ ਪੂਰੀ ਕਰਾਊਨ ਕਸੀਨੋ ਵਾਲਿਆਂ ਦੀ ਹੈ। ਆਹ ਦੋਸਤੋ ਇੱਥੇ ਦੀ ਯਾਰਾ ਰਿਵਰ ਹੈ, ਉਹ ਪਿੱਛੇ ਟ੍ਰੇਨ ਚੱਲ ਰਹੀ ਹੈ ਤੇ ਇਹ ਵੇ ਐਕੁਏਰੀਅਮ ਇੱਥੇ ਦਾ, ਹਾਂ ਸੀ ਲਾਈਫ ਹੈ।
ਸੀ ਲਾਈਫ
ਤੇ ਆਹ ਦੇਖ ਲਓ ਬਿਲਡਿੰਗਾਂ, ਧੁੱਪ ਦਾ ਲਸ਼ਕਾਰਾ ਪੈ ਰਿਹਾ ਥੋੜਾ, ਪਰ ਅੱਜ ਅੱਜ ਬੜਾ ਪਿਆਰਾ ਦਿਨ ਚੜਿਆ ਹਾਂਜੀ।
ਬਿਲਡਿੰਗਸ। ਆ ਡੇ ਬਹੁਤ ਅੱਛਾ ਹੈ।
ਇੱਥੇ ਵੈਸੇ ਵਿੰਟਰ ਚੱਲ ਰਹੀ ਪੂਰੀ, ਪਰ ਬੜਾ ਸੋਹਣਾ ਨਜ਼ਾਰਾ ਹੈ ਹਾਂਜੀ। ਇਸ ਟਾਈਮ ਤੇ ਕੁਆਇਟ ਹੈ ਦੋਸਤੋ, ਬਟ ਦਿਨ 'ਚ ਕਿਉਂਕਿ ਹੁਣ ਇਹ ਸਵੇਰ ਦੇ ਜੇ ਮਾਰਨਿੰਗ ਹੈ ਨਾ, ਗਿਆਰਾਂ ਵਜੇ ਨੇ, ਪਰ ਹੌਲੀ ਹੌਲੀ ਸ਼ਾਮ ਪੈਣ ਤੱਕ ਬੜਾ ਜ਼ਿਆਦਾ ਬਿਜ਼ੀ ਹੋ ਜਾਂਦਾ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਹੌਲੀ ਹੌਲੀ ਇੱਥੇ ਦਾ ਬਿਜ਼ੀ ਜਿਹੜਾ ਸਟੇਸ਼ਨ ਹੈ, ਫਲਿੰਡਰ ਸਟਰੀਟ ਸਟੇਸ਼ਨ, ਇਹ ਵੀ ਲੈ ਇੱਥੇ ਵੀ ਲੈ ਕੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਰੇ ਸਾਈਡ ਤੇ ਰੈਸਟੋਰੈਂਟ ਬਣੇ ਹੋਏ ਨੇ ਇਹ ਯਾਰਾ ਦੀ ਰਿਵਰ ਦੇ ਨਾਲ ਨਾਲ ਨਾ, ਇਹ ਸਾਰੇ ਰੈਸਟੋਰੈਂਟਸ ਨੇ ਤੇ ਕਾਫੀ ਇਹ ਬਿਜ਼ੀ ਰਹਿੰਦਾ। ਆਹ ਦੇਖ ਲਓ ਬਈ, ਕਰਾਊਨ ਕਸੀਨੋ ਦੀ ਐਂਟਰੀ। ਇਹ ਪੂਰੀ ਬਿਲਡਿੰਗ ਕਰਾਊਨ ਵਾਲਿਆਂ ਦੀ ਹੈ। ਇਹਦੇ ਅੰਦਰ ਕਸੀਨੋ ਵਗੈਰਾ ਖੇਡਦੇ ਨੇ ਲੋਕੀ, ਜੂਆ। ਆਹ ਦੇਖੋ ਵੀ ਬਿਲਡਿੰਗਾਂ, ਆਹ ਬੜੀ ਤਿੱਖੀ ਯਾਰ ਇੱਕ ਪਾਸੇ ਤੋਂ। ਇਹ ਵਾਲੀ ਬਿਲਡਿੰਗ ਹੈ ਨਾ ਜਿਹੜੀ ਦੋਸਤੋ, ਇਹ ਸਭ ਤੋਂ ਉੱਚੀ ਬਿਲਡਿੰਗ ਹੈ ਮੈਲਬਰਨ ਦੀ। ਇਹਨੂੰ ਕਹਿੰਦੇ ਯੂਰੇਕਾ ਟਾਵਰਸ, ਇਹਨੂੰ ਸਕਾਈ ਡੈਕ ਵੀ ਕਹਿੰਦੇ ਨੇ। ਇੱਥੇ ਲੋਕੀ ਜਾਂਦੇ ਨੇ ਉੱਪਰ ਟਿਕਟ ਵਗੈਰਾ ਲੈ ਕੇ, ਤੇ ਇੱਥੋਂ ਵਿਊ ਜਿਹੜਾ ਨਾ ਸਿਟੀ ਦਾ ਦੋਸਤੋ, ਬੜਾ ਹੀ ਪਿਆਰਾ ਵਿਊ ਦਿਖਦਾ, ਬਹੁਤ ਹੀ ਸੋਹਣਾ ਵਿਊ ਦਿਖਦਾ, ਪੂਰੀ ਸਿਟੀ ਦਿਖਦੀ ਹੈ। ਤੇ ਜੇ ਸਿਟੀ ਦਾ ਪੂਰੀ ਦਾ ਆਨੰਦ ਲੈਣਾ ਉਚਾਈ ਤੋਂ, ਤੇ ਫਿਰ ਉਹ ਇਹ ਬਿਲਡਿੰਗ ਸਭ ਤੋਂ ਬੈਸਟ ਹੈ, ਯੂਰੇਕਾ ਟਾਵਰ। ਆਹ ਦੇਖੋ, ਕੁਝ ਫੁੱਲ ਬੂਟੇ ਲਾਏ ਹੋਏ ਨੇ। ਆਹ ਫੈਰੀਆਂ ਦੀ ਇੱਥੋਂ ਟਿਕਟ ਵਗੈਰਾ ਲੈ ਸਕਦਾ ਹੈ ਕਰੂਜ਼ ਦੀ, ਜੇ ਸਿਟੀ ਦਾ ਕਿਸੇ ਨੇ ਟੂਰ ਕੱਢਣਾ। ਆਹ ਦੇਖੋ, ਇੱਧਰ ਲੱਗੇ ਹੋਏ ਨੇ ਬੰਦੇ ਲਾਈਨ 'ਚ। ਇੱਧਰ ਕਰੂਜ਼ ਚੱਲਦਾ ਪੂਰੀ ਸਿਟੀ ਦਾ ਨਾ, ਇਹ ਯਾਰਾ ਰਿਵਰ ਦਾ ਟੂਰ ਕੱਢ ਕੇ ਦਿਖਾ ਲੈ ਕੇ ਜਾਂਦਾ ਯਾਰਾ ਰਿਵਰ ਦੇ ਅੰਦਰ, ਤੇ ਬੜਾ ਸੋਹਣਾ ਵਿਊ ਆਉਂਦਾ ਪੂਰੀ ਸਿਟੀ ਦਾ। ਤੇ ਇਹ ਵੀ ਜੇ ਕਿਸੇ ਨੇ ਐਕਟੀਵਿਟੀ ਕਰਨੀ ਹੋਏ, ਕਰ ਸਕਦਾ। ਵਧੀਆ ਜਿਹਾ ਮੌਸਮ ਹੈ ਨਾ?
ਹਾਂਜੀ, ਸਮੋਸਾ।
ਹਾਂ
ਇੱਥੇ ਸਿਟੀ 'ਚ ਵਾਕ ਕਰਕੇ ਜ਼ਿਆਦਾ ਐਕਸਪਲੋਰ ਕਰ ਸਕਦੇ ਹੋ ਏਰੀਆ। ਜਿਵੇਂ ਤੁਸੀਂ ਕੋਈ ਇੱਕ ਸਟਾਪ ਤੋਂ ਦੂਸਰੇ ਸਟਾਪ 'ਤੇ ਜਾਣਾ ਤੇ ਟਰੈਮ ਲੈ ਸਕਦੇ ਹੋ।
ਹਾਂਜੀ
ਟਰੈਮ ਬਿਲਕੁਲ ਫ੍ਰੀ ਆਫ ਕਾਸਟ ਹੈ ਇਨ ਦਾ ਇੰਟਾਇਰ ਸਿਟੀ, ਤੇ ਇੱਦਾਂ ਤੁਸੀਂ ਜ਼ਿਆਦਾ I think explore ਕਰ ਸਕਦੇ ਹੋ, ਮੇਰਾ ਓਪੀਨੀਅਨ ਹੈ।
ਹਾਂ ਹਾਂਜੀ ਹਾਂਜੀ ਇਹ ਤੇ ਗੱਲ ਹੈ। ਹਾਂ, ਨਹੀਂ, ਇਹ ਤੇ ਗੱਲ ਹੈ ਵੇ, ਪਰ ਇੱਥੇ ਕੀ ਹੈ, ਪਾਰਕਿੰਗ ਦੀ ਬੜੀ ਪ੍ਰੋਬਲਮ ਹੈ। ਪਾਰਕਿੰਗ ਬਹੁਤ ਮਹਿੰਗੀ ਸਿਟੀ 'ਚ ਨਾ, ਤੇ ਜੇ ਤੁਸੀਂ ਆਣਾ, ਪਬਲਿਕ ਟਰਾਂਸਪੋਰਟ ਤੇ ਵੀ ਆ ਸਕਦੇ ਹੋ, ਉਹ ਜ਼ਿਆਦਾ ਬੈਟਰ ਰਹੇਗਾ। ਆਹ ਹੈਗੀ ਵੀ ਮੈਲਬਰਨ ਦੀ ਟਰੈਮ। ਆਹ ਦੇਖ ਲਓ, ਪੂਰੀ ਸਿਟੀ 'ਚ ਚੱਲਦੀ ਹੈ, ਹੋਰ ਵੀ ਸਿਟੀ ਤੋਂ ਬਾਹਰ ਵੀ ਕਾਫੀ ਦੂਰ ਦੂਰ ਤੱਕ ਚੱਲਦੀ ਹੈ ਟਰੈਮ। ਤੇ ਆਹ ਦੇਖ ਲਓ, ਇਹ ਪੁਲਿਸ ਵਾਲੇ ਸਾਈਕਲ ਤੇ ਜਾ ਰਹੇ ਨੇ ਬਈ।
ਆਹ ਦੇਖੋ ਇੱਧਰ ਯਾਰਾ ਰਿਵਰ ਹੈ,
ਹਾਂ ਹਾਂ, ਇਹ ਯਾਰਾ ਰਿਵਰ ਆ ਗਈ।
ਮੈਲਬਰਨ ਦੀ ਪਪੂਲਰ ਰਿਵਰ।
ਹਾਂ ਬਈ, ਇਹ ਮੈਲਬਰਨ ਦਾ ਇੱਕ ਹਿਸਾਬ ਦਾ ਸੈਂਟਰ ਹੈ। ਆ ਬਈ ਦੇਖੋ ਬਈ, ਯਾਰਾ ਰਿਵਰ, ਇਹ ਨਦੀ ਹੈ ਪੂਰੀ। ਇਹ ਦੇਖ ਲਓ ਸਿਟੀ ਦਾ ਨਜ਼ਾਰਾ। ਔਰ ਇਹ ਸਭ ਤੋਂ ਉੱਚੀ ਬਿਲਡਿੰਗ ਜਿਹੜੀ ਯੂਰੇਕਾ ਟਾਵਰਸ। ਤੇ ਇਹ ਆਪਣਾ ਸਾਹਮਣੇ ਵੇ ਫਲਿੰਡਰ ਸਟਰੀਟ ਸਟੇਸ਼ਨ। ਇਹ ਬਿਲਕੁਲ ਸੈਂਟਰ 'ਚ ਪੈਂਦਾ, ਬੜਾ ਬਿਜ਼ੀ ਹੈ ਸਟੇਸ਼ਨ। ਤੇ ਇੱਥੋਂ ਸਟੇਸ਼ਨ ਤੋਂ ਤੁਹਾਨੂੰ ਹਰ ਪਾਸੇ ਮੈਲਬਰਨ ਦੇ ਵਿੱਚ ਹਰ ਪਾਸੇ ਮਿਲੇਗੀ ਟ੍ਰੇਨ ਸਰਵਿਸ। ਕਿਤੇ ਵੀ ਜਾਣਾ ਮੈਲਬਰਨ 'ਚ ਤੇ ਤੁਹਾਨੂੰ ਹਰ ਪਾਸੇ ਸਰਵਿਸ ਮਿਲੇਗੀ ਟ੍ਰੇਨ ਦੀ, ਤੇ ਇੱਥੋਂ ਤੁਸੀਂ ਟ੍ਰੇਨ ਫੜ ਸਕਦੇ ਹੋ। ਮਤਲਬ ਮੇਨ ਸਟਾਰਟਿੰਗ ਪੁਆਇੰਟ ਇਹ ਵੇ, ਤੇ ਸਭ ਤੋਂ ਬਿਜ਼ੀ ਬਿਜ਼ੀ ਇਲਾਕਾ ਸਿਟੀ ਦਾ ਇਲਾਕਾ ਸਿਟੀ ਦੇ ਵਿੱਚ, ਤੇ ਨਾਲੇ ਵਿਊ ਬੜਾ ਅੱਛਾ ਇੱਧਰ ਸਿਟੀ ਦਾ, ਦੇਖ ਲਓ। ਤੇ ਉਹ ਪਰਾਂ ਦੇਖ ਰਹੇ ਹੋ ਨਾ, ਉਹ ਅੱਗੇ ਉਹ ਮੈਲਬਨ ਐਮ ਸੀ ਜੀ ਉਹ ਸਟੇਡੀਅਮ ਹੈ ਸਾਹਮਣੇ। ਤੇ ਉੱਥੋਂ ਆਪਣਾ ਉੱਥੇ ਆਪਣਾ ਕ੍ਰਿਕਟ ਮੈਚ ਹੋ ਗਏ, ਫੁੱਟੀ ਦੇ ਮੈਚ ਹੋ ਗਏ, ਉਹ ਸਾਰੇ ਆਪਣਾ ਹੁੰਦੇ ਨੇ। ਇਹ ਇੱਕ ਹੋਰ ਟਰੈਮ ਆ ਗਈ ਬਈ।
ਤੇ ਆ ਗਾਈਸ ਹੈਗਾ ਇੱਥੇ ਮੈਲਬਰਨ ਸਿਟੀ ਦਾ ਪਪੂਲਰ ਫਲਿੰਡਰ ਸਟਰੀਟ ਸਟੇਸ਼ਨ। ਤੇ ਅਸੀਂ ਜਦੋਂ ਸਟੂਡੈਂਟ ਹੁੰਦੇ ਸੀ, ਇੱਥੋਂ ਕਿੰਨੀ ਵਾਰੀ ਟ੍ਰੇਨ ਲੈ ਕੇ ਜਾਣਾ ਕੰਮ ਤੇ, ਕਾਲਜ ਵੀ ਜਾਣਾ, ਵਾਪਸ ਆਉਣਾ, ਬੜੀ ਮੈਮਰੀਜ਼ ਨੇ।
ਹਾਂ, ਇੱਥੋਂ ਐਂਟਰੀ। ਹਾਂਜੀ, ਇਹ ਤੇ ਆਵੇ। ਤੇ ਆ ਰਿਹਾ ਦੋਸਤੋ ਮੈਲਬਨ ਦਾ ਸਭ ਤੋਂ ਕਹਿ ਲਓ ਕਿ busy train station, Flinders Street station, ਜਿਹੜਾ ਕਿ ਤੁਸੀਂ ਅਕਸਰ ਇਹ ਬਿਲਡਿੰਗ ਫੋਟੋਆਂ 'ਚ ਜਾਂ ਟੀਵੀ 'ਚ ਜਾਂ ਵੀਡੀਓਜ਼ 'ਚ, ਕਈ ਮੂਵੀਜ਼ 'ਚ ਵੀ ਦੇਖੀਆਂ ਹੋਣਗੀਆਂ। ਇਹ ਇੱਥੇ ਬਹੁਤ ਮਤਲਬ ਕਿ ਸ਼ੂਟਿੰਗ ਵਗੈਰਾ ਹੁੰਦੀ ਹੈ, ਬੜਾ ਪਪੂਲਰ ਸਪੌਟ ਹੈ। ਤੇ ਇਹ ਹੈਗੀ ਆਪਣਾ ਫਲਿੰਡਰ ਸਟਰੀਟ, ਇਹ ਵਾਲੀ ਸਟਰੀਟ ਪੂਰੀ ਫਲਿੰਡਰ ਸਟਰੀਟ ਹੈ ਤੇ ਇਹ ਸਵਾਨਸਨ ਸਟਰੀਟ ਹੈ ਅੱਗੇ। ਤੇ ਇੱਥੇ ਦੀ ਬੜੀ ਫੇਮਸ ਇੱਕ ਚਰਚ ਹੈ, ਬੜੀ ਪੁਰਾਣੀ ਹੈ। ਤੇ ਦੇਖ ਲਓ ਬਈ, ਇਹ ਕਈ ਬਿਲਡਿੰਗਾਂ ਇਹਨਾਂ ਚੋਂ ਕਿੰਨੀ ਕਿੰਨੇ ਮਤਲਬ ਕਹਿ ਲਓ ਕਿ ਸੌ ਸੌ ਸਾਲ ਤੋਂ ਜ਼ਿਆਦਾ ਪੁਰਾਣੀਆਂ ਬਿਲਡਿੰਗਾਂ ਨੇ। ਤੇ ਇੱਧਰ ਆਪਣਾ ਫੈਡਰੇਸ਼ਨ ਸਕੁਅਰ ਹੈ। ਆਹ ਦੇਖ ਲਓ ਦੋਸਤੋ, ਇਹ ਹੈਗਾ ਆਪਣਾ ਫੈਡਰੇਸ਼ਨ ਸਕੁਅਰ। ਇੱਥੇ ਦਾ ਇੱਕ ਬੜਾ ਫੇਮਸ ਸਪੌਟ ਹੈ, ਟੂਰਿਸਟ ਸਪੌਟ, ਬੜੀ ਦੁਨੀਆ ਆਉਂਦੀ ਇੱਥੇ। ਤੇ ਇਹ ਥਾਂ ਤੇ ਦੋਸਤੋ ਆਪਣਾ ਉਹ ਹੁੰਦੇ ਨੇ, ਜਿਵੇਂ ਕਿ ਕਈ ਕਈ ਵਾਰੀ ਸਿੰਗਿੰਗ ਕੰਸਰਟ ਕਨਸਰਟ ਹੁੰਦਾ ਤੇ ਕਈ ਵਾਰੀ ਇੱਥੇ ਆਪਣਾ ਜਿਵੇਂ ਦੀਵਾਲੀ ਮੇਲਾ ਹੁੰਦਾ, ਦੀਵਾਲੀ ਤੇ ਜਾਂ ਕੋਈ ਵੀ ਫੈਸਟੀਵਲ ਹੁੰਦਾ ਨਾ, ਤੇ ਉਹਦੇ ਤੇ ਇੱਥੇ ਆਪਣਾ ਕੋਈ ਛੋਟਾ ਮੋਟਾ ਫੰਕਸ਼ਨ ਟਾਈਪ ਕਰਦੇ ਨੇ। ਕ੍ਰਿਸਮਸ ਟਾਈਮ ਤੇ ਕ੍ਰਿਸਮਸ ਟਰੀ ਲੱਗਦਾ ਆ ਬਈ ਤੁਹਾਡੇ ਬਰਡਸ ਦੇ। ਤੇ ਸਿਟੀ ਦੇ ਵਿੱਚ ਦੋਸਤੋ ਟਰੈਮ ਸਰਵਿਸ ਬਿਲਕੁਲ ਫ੍ਰੀ ਹੈ, ਮਤਲਬ ਕਿ ਨਾ ਫ੍ਰੀ ਆਫ ਕਾਸਟ, ਮਤਲਬ ਪੰਜ ਚਾਰ ਜਾਂ ਪੰਜ ਕਿਲੋਮੀਟਰ ਦਾ ਏਰੀਆ ਮੇਰੇ ਖਿਆਲ ਨਾਲ, ਤੇ ਉਹ ਬਿਲਕੁਲ ਫ੍ਰੀ ਹੈ, ਕੋਈ ਵੀ ਆਪਣਾ ਆ ਜਾ ਸਕਦਾ ਵਿਦ ਇਨ ਸਿਟੀ, ਮਤਲਬ ਸਿਟੀ ਦੇ ਅੰਦਰ ਅੰਦਰ। ਤੇ ਇੱਥੇ ਬਾਕੀ ਰੈਸਟੋਰੈਂਟ ਵਗੈਰਾ ਬੜੇ ਸੋਹਣੇ ਬਣੇ ਨੇ, ਫੂਡ ਜੇ ਕਿਸੇ ਨੇ ਫੂਡ ਵਗੈਰਾ ਖਾਣਾ, ਰੈਸਟੋਰੈਂਟ, ਕੈਫੇਜ਼।
ਹਾਂਜੀ, ਇੱਥੇ ਨਾਈਟ ਲਾਈਫ ਬਹੁਤ ਅੱਛੀ ਹੈ ਤੇ ਕਿਸੇ ਨੇ ਲਾਈਵ ਮਿਊਜ਼ਿਕ ਸੁਣਨਾ ਹੋਵੇ, ਰੈਸਟੋਰੈਂਟ 'ਚ ਖਾਣਾ ਹੋਵੇ, ਡਾਈਨਿੰਗ ਕਰਨਾ ਹੋਵੇ, ਪੂਰੀ ਰਾਤ ਸਿਟੀ ਖੁੱਲੀ ਰਹਿੰਦੀ, ਮੀਨਸ ਟਵੰਟੀ ਫੋਰ ਸੈਵਨ ਇਹ ਸ਼ਹਿਰ ਚੱਲਦਾ ਹੀ ਰਹਿੰਦਾ ਤੇ ਬੜਾ ਲਾਈਵਲੀ ਫੀਲ ਹੁੰਦਾ।
ਹਾਂ
ਰਾਤ ਨੂੰ ਵੀ ਲੱਗਦਾ ਨਹੀਂ, ਬਸ ਕਹਿਣ ਨੂੰ ਰਾਤ ਹੁੰਦੀ, but it's feels like a day.
ਹਾਂ, ਸਿਟੀ ਬਹੁਤ ਬਿਜ਼ੀ ਰਹਿੰਦੀ ਹੈ।
But ਬਹੁਤ ਅੱਛੀ ਸਿਟੀ ਹੈ।
ਹਾਂ, ਬੜੀ ਦੁਨੀਆ ਆਉਂਦੀ ਇੱਥੇ, ਟੂਰਿਸਟ ਬੜਾ।
ਹਾਂਜੀ, ਬਹੁਤ ਆਉਂਦੇ ਨੇ ਹੁਣ ਇਸ ਟਾਈਮ ਲੋਕੀ। ਹੁਣ ਜਿਵੇਂ ਵਿੰਟਰਸ ਹੈ ਨਾ, ਤਾਂ ਇੱਥੋਂ ਲੋਕੀ ਹੋਰ ਪਾਸੇ ਬਹੁਤ ਗਏ, ਪਰ ਜਦੋਂ ਸਾਡੇ ਇੱਥੇ ਸਮਰਸ ਹੁੰਦੀ ਆ, ਪੂਰੇ ਅਰਾਊਂਡ ਦਾ ਵਰਲਡ ਲੋਕੀ ਟੂਰਿਸਟ ਆਉਂਦੇ ਨੇ ਇੱਥੇ ਐਕਸਪਲੋਰ ਕਰਨ ਆਸਟ੍ਰੇਲੀਆ ਨੂੰ।
ਹਾਂ ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ।
ਦੋਸਤੋ, ਜਿੱਦਾਂ ਕਿ ਇੱਥੇ ਸਿਟੀ 'ਚ ਇੱਕੋ ਹੀ ਇਹ ਸ਼ਾਪਿੰਗ ਸੈਂਟਰ ਮੈਲਬਨ ਸੈਂਟਰਲ, ਜਿਹੜਾ ਸੈਂਟਰਲ 'ਚ ਹੈ ਮੈਲ ਮੈਲਬਨ ਦੇ ਏਰੀਆ 'ਚ ਇੱਕੋ ਹੀ ਪੈਂਦਾ ਮਤਲਬ ਕਿ, ਬਟ ਬਾਕੀ ਇਸ ਤੋਂ ਹੋਰ ਕਾਫੀ ਨੇ, ਬਟ ਬਾਹਰ ਜਾ ਕੇ ਜਿਵੇਂ ਮੈਲਬਨ ਤੋਂ ਜੇ ਹੋਰ ਥੋੜ੍ਹਾ ਪੰਜ ਦਸ ਕਿਲੋਮੀਟਰ ਬਾਹਰ ਜਾ ਕੇ ਨਾ ਫਿਰ ਕਾਫੀ ਸ਼ਾਪਿੰਗ ਸੈਂਟਰ ਮਿਲ ਜਾਣਗੇ ਤੁਹਾਨੂੰ।
ਨਹੀਂ, ਪਰ ਹੋਰ ਕਾਫੀ ਨੇ, ਡੀ ਐਫ ਓ ਹੈ, ਐਮਪੋਰੀਅਮ ਹੈ ਇੱਥੇ ਨਾਲ ਹੀ।
ਬਟ ਜੇ ਸਿਟੀ ਦੇ ਅੰਦਰ ਕਿਸੇ ਨੇ ਸ਼ਾਪਿੰਗ ਸੈਂਟਰ ਦੇ ਜਾਣਾ, ਕੋਈ ਲੈਣੀ ਹੈ, ਸਮਾਨ ਲੈਣਾ, ਤੇ ਮੈਲਬਨ ਸੈਂਟਰਲ ਹੈਗਾ ਤੇ ਉਹਦੇ ਨਾਲ ਹੀ ਐਪੋਰੀਅਮ ਹੈ। ਤੇ ਪਰ
ਪਰ ਵੈਸੇ ਹੋਰ ਛੋਟੀ ਛੋਟੀ ਸਿ ਜਿਵੇਂ ਸ਼ਾਪਸ ਬਹੁਤ ਬਣੀਆਂ ਹੋਈਆਂ ਨੇ।
ਹਾਂਜੀ, ਤੋ ਆਪਾਂ ਫਿਰ ਆ ਗਏ tram 'ਚ ਤੇ ਮੈਂ ਕਿਹਾ ਥੋੜ੍ਹਾ ਟਰੈਮ ਦਾ ਤੁਹਾਨੂੰ ਟੂਰ ਦੇ ਦਿੰਦੇ ਆ।
Reminder that passengers exiting the tram do have a right of way over those entering. Just step back from the doors for three or four seconds.
ਆਹ ਦੇਖ ਲਓ ਬਈ,
It makes life a hell of a lot easier.
ਇੱਥੇ ਦੀ ਟਰੈਮਸ ਨੇ ਤੇ ਆਪਾਂ city ਦੇ ਅੰਦਰ ਹੀ ਜਾ ਰਹੇ ਹਾਂ ਦੋ ਕਿਲੋਮੀਟਰ ਦੂਰ ਤੱਕ, ਤੇ ਮੈਂ ਉਹ ਸਾਡਾ ਫ੍ਰੀ ਹੈ ਟਰੈਵਲ, ਕੋਈ ਉਹ ਨਹੀਂ ਲੱਗਣੇ ਚਾਰਜ।
The next stop is Stop four. At this stop, the doors will open on the left side of the tram.
ਆਹ ਦੇਖ ਲਓ ਵੀ ਸਿਟੀ ਦਾ ਨਜ਼ਾਰਾ।
Change here for route nineteen, fifty-seven and fifty-nine.
ਜਿੱਦਾਂ ਕਿ ਦੋਸਤੋ ਆਹ ਦੇਖੋ, ਇਹ ਹਰੇ ਵਾਲਾ ਬਣਿਆ ਨਾ ਸਾਰਾ, ਇਹ ਫ੍ਰੀ ਜ਼ੋਨ ਹੈ, ਆਹ ਲਿਖਿਆ ਹੋਇਆ ਨਾ ਫ੍ਰੀ ਟਰੈਮ ਜ਼ੋਨ, ਤੇ ਇੰਨੇ ਏਰੀਆ 'ਚ ਬੰਦਾ ਫ੍ਰੀ ਟਰੈਵਲ ਕਰ ਸਕਦਾ। ਬਾਕੀ ਜਿਹੜਾ ਬਾਹਰ ਦਾ ਏਰੀਆ ਉਹਦੇ ਵਾਸਤੇ ਟਿਕਟ ਲੈਣੀ ਪੈਗੀ। ਵਧੀਆ ਨਾ,
ਹਾਂਜੀ,
ਅੱਜ ਕੁਆਇਟ ਹੈ ਕਾਫੀ ਸਿਟੀ, ਹਾਂ ਜ਼ਿਆਦਾ ਬਿਜ਼ੀ ਨਹੀਂ, ਹਾਂ ਵੀਕਡੇ ਕਰਕੇ, ਪਰ ਨਹੀਂ ਵਧੀਆ ਫਿਰ ਵੀ।
ਵੀਕਡੇ ਹੈ ਨਾ।
ਆਹ ਦੇਖ ਲਓ ਵੀ, ਇਹ ਰੁਕ ਰੁਕ ਕੇ ਚੱਲਦੀ ਹੈ, ਰੁਕ ਰੁਕ ਕੇ ਚੱਲਦੀ, ਰੁਕ ਰੁਕ ਕੇ, ਹੈ ਨਾ, ਇੰਨੇ ਵਧੀਆ। ਇੱਥੇ ਦੋਸਤੋ ਹਰ ਹਰ ਤਰ੍ਹਾਂ ਦੇ ਬੰਦੇ ਮਿਲਣਗੇ ਤੁਹਾਨੂੰ, ਮਲਟੀ ਮਲਟੀ ਕਲਚਰਲ ਨੇ ਇੱਥੇ, ਚਾਈਨੀਜ਼ ਵੀ ਨੇ, ਚਾਈਨੀਜ਼ ਕਹਿ ਲਓ ਤੇ ਇੰਡੀਅਨ ਵਾਧੂ ਨੇ, ਪਾਕਿਸਤਾਨੀ, ਹੋਰ ਅਲੱਗ-ਅਲੱਗ ਦੇਸ਼ਾਂ ਦੇ ਬੜੇ ਬੜੀ ਤਰ੍ਹਾਂ ਦੀ ਦੁਨੀਆ ਮਿਲੇਗੀ ਤੁਹਾਨੂੰ।
Stopping at one, seven, Stop three.
ਤੇ ਇੱਥੇ ਜਦੋਂ ਅਸੀਂ ਆਏ ਸੀ ਦੋ ਹਜ਼ਾਰ ਪੰਜ ਚ ਆਏ ਸੀ student, ਤੇ ਉਸ time ਉਸ ਟਾਈਮ ਵੀ ਕਾਫੀ ਇੰਡੀਅਨ ਹੁੰਦੇ ਸੀ, ਪਰ ਹੁਣ ਹੁਣ ਬਹੁਤ ਜ਼ਿਆਦਾ ਪੋਪੂਲੇਸ਼ਨ ਹੋ ਗਈ ਆਪਣੇ ਇੰਡੀਅਨਸ ਦੀ।
Change here for fifty-eight bus services for Queensbridge Street.
ਤੇ ਇਹ ਟਰੈਮਾਂ 'ਚ ਹੀ ਘੁੰਮੇ ਆ ਇੱਦਾਂ, ਟਰੈਮਾਂ 'ਚ ਹੀ ਕੰਮ 'ਤੇ ਜਾਣਾ, ਕੰਮ ਤੋਂ ਆਉਣਾ ਤੇ ਕਾਲਜ ਜਾਣਾ, ਪੜ੍ਹਾਈ ਕਰਨੀ, ਤੇ ਉਹ ਵੀ ਵਧੀਆ ਟਾਈਮ ਸੀ, ਔਖਾ ਸੀ ਪਰ ਚਲੋ ਵਧੀਆ ਟਾਈਮ ਨਿਕਲ ਗਿਆ। ਤੇ ਦੋਸਤੋ ਇੱਦਾਂ ਇਹਨੂੰ ਤਾਰ ਨੂੰ ਖਿੱਚਣਾ ਪੈਂਦਾ ਰੋਕਣ ਵਾਸਤੇ, ਤੇ ਤਾਂ ਹੀ ਭਾਈ ਰੋਕੇਗਾ, ਬੀਪ ਵੱਜ ਜਾਂਦੀ ਉਹਨੂੰ।
Stop one. Change here for Southern Cross Station. Trams on route twelve, ninety-six, one oh nine, Beeline services and the Sky.
ਤੇ ਆਪਾਂ ਹੁਣ ਇੱਥੇ ਉਤਰਾਂਗੇ। ਤੇ ਦੋਸਤੋ ਮੈਲਬਨ 'ਚ ਘੁੰਮਣ ਵਾਸਤੇ ਥਾਵਾਂ ਬੜੀਆਂ ਨੇ, ਤੇ ਇੱਥੇ ਚਾਈਨਾ ਟਾਊਨ ਟਾਊਨ ਵਗੈਰਾ ਵੀ ਬਣਿਆ ਹੋਇਆ, ਤੇ ਸ਼ੋਪਿੰਗ ਸੈਂਟਰ ਵੀ ਨੇ, ਸ਼ੋਪਾਂ ਵੀ ਨੇ। ਜ਼ਿਆਦਾਤਰ ਇੱਥੇ ਤੁਰ ਕੇ ਬੰਦਾ ਘੁੰਮੇ ਫਿਰੇ ਨਾ, ਉਹ ਜ਼ਿਆਦਾ ਵਧੀਆ ਰਹਿੰਦਾ। ਇਹ ਬਣਿਆ ਹੈਲੀਕਾਪਟਰ ਰਾਈਡ ਵਾਸਤੇ, ਜੇ ਕਿਸੇ ਨੇ ਹੈਲੀਕਾਪਟਰ ਦੀ ਰਾਈਡ ਲੈਣੀ ਨਾ ਸਿਟੀ ਦੀ, ਤੇ ਇਹ ਹੈਲੀਪੈਡ ਬਣੇ ਨੇ ਸਾਹਮਣੇ, ਤੇ ਇੱਥੋਂ ਆਪਣਾ ਹੈਲੀਕਾਪਟਰ ਚੱਲਦਾ ਤੇ ਇਹ ਪੂਰੀ ਸਿਟੀ ਦਾ ਤੇ ਬੀਚ ਬੂਚ ਦਾ ਆਲੇ ਦੁਆਲੇ ਟੂਰ ਦਿੰਦਾ ਪੂਰਾ।
ਤੇ ਦੋਸਤੋ, ਜਦੋਂ ਇਹ ਗ੍ਰੀਨ ਲਾਈਟ ਹੁੰਦੀ ਹੈ ਨਾ, ਤੇ ਉਦੋਂ ਹੀ ਕ੍ਰਾਸ ਕਰਨੀ ਹੁੰਦੀ ਰੋਡ, ਤੇ ਗੱਡੀਆਂ ਵਗੈਰਾ ਵੇਟ ਕਰਦੀਆਂ ਸਾਰੀਆਂ। ਜਿਵੇਂ ਗ੍ਰੀਨ ਖਤਮ ਹੋਈ, ਰੈੱਡ ਹੋਈ, ਤੇ ਰੁਕ ਰੁਕ ਜਾਏ ਬੰਦਾ ਬਸ।
ਗਾਇਜ਼, ਇਹ ਸੀਗਾ ਅੱਜ ਦਾ ਵਲੌਗ। ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਅੱਛਾ ਲੱਗਿਆ ਹੋਵੇਗਾ। ਜੇ ਅੱਛਾ ਲੱਗਿਆ ਹੈ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਕਰਿਓ ਤੇ ਇਹਨੂੰ ਕਮੈਂਟ ਵੀ ਕਰਿਓ, ਤੇ ਅੱਗੋਂ ਸਾਨੂੰ ਹੋਰ ਇਨਸਪੀਰੇਸ਼ਨ ਮਿਲਦੀ ਹੈ ਕਿ ਇੱਦਾਂ ਦੀ ਵਧੀਆ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਈਏ ਹਮੇਸ਼ਾ।
ਹਾਂਜੀ
ਤੇ ਟਿਲ ਨੈਕਸਟ ਟਾਈਮ, ਰੱਬ ਰਾਖਾ।
ਹਾਂਜੀ, ਤੇ ਦੋਸਤੋ, ਤੁਹਾਡੇ ਵਾਸਤੇ ਇਸ ਤਰ੍ਹਾਂ ਹੀ ਨਵੇਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ, ਤੇ ਤਦ ਤੱਕ ਲਈ thank you so much.